ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਹਲਕਾ ਖਡੂਰ ਸਾਹਿਬ, ਜਿੱਥੇ ਚੋਣ ਮੈਦਾਨ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਚੰਦ ਦਿਨ ਬਾਕੀ ਰਹਿ ਗਏ ਨੇ, ਤਾਂ ਮੈਂ ਸਤਿਗੁਰਾਂ ਦਾ ਸ਼ੁਕਰਾਨਾ ਕਰਦਾ ਹਾਂ ਤੇ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਭਰਪੂਰ ਸਮਰਥਨ ਦਿੱਤਾ ਹੈ ਤੇ ਜਿਹਦੇ ਤੋਂ ਸਪਸ਼ਟ ਰੂਪ ਵਿੱਚ ShiromaniAkaliDal ਦੀ ਤੇ ਤੁਹਾਡੇ ਦਾਸ ਦੀ ਵਿਰਸਾ ਸਿੰਘ ਵਲਟੋਹਾ ਦੀ ਜਿਹੜੀ ਜਿੱਤ ਹੈ ਉਹ ਸਪਸ਼ਟ ਨਜ਼ਰ ਆ ਰਹੀ ਹੈ। ਵਿਧਾਨ ਸਭਾ ਹਲਕਾ ਖੇਮਕਰਨ ਜਿਹੜਾ ਮੇਰਾ ਪਰਿਵਾਰ ਹੈ, ਜਿੱਥੇ ਮੈਂ ਪਿਛਲੇ ਤੀਹ ਸਾਲ ਤੋਂ ਲੋਕਾਂ ਦੇ ਵਿੱਚ ਹਾਂ, ਲੋਕਾਂ ਦੇ ਵਿੱਚ ਵਿਚਰਦਾ ਹਾਂ, ਮੇਰੀ ਪਰਿਵਾਰਕ ਸਾਂਝ ਹੈ ਔਰ ਜਿਸ ਹਲਕੇ ਦੇ ਉੱਤੇ ਮੈਨੂੰ ਪੂਰਾ ਮਾਣ ਹੈ, ਭਾਵੇਂ ਸਾਰੇ ਮੇਰੇ ਆਪਣੇ ਆ, ਬਹੁਤ ਮਾਣ ਦੇ ਰਹੇ ਨੇ। ਤੇ ਕੱਲ ਨੂੰ ਵਿਧਾਨ ਸਭਾ ਹਲਕਾ ਖੇਮਕਰਨ ਵਿੱਚ ਇੱਕ ਵਿਸ਼ਾਲ ਰੈਲੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਉਨੱਤੀ ਮਈ ਤੇ ਦਿਨ ਬੁੱਧਵਾਰ ਸਵੇਰ ਦੇ ਨੌ ਵਜੇ ਪਹਿਲਾ ਟਾਈਮ। ਸਾਰੇ ਪ੍ਰਬੰਧ ਕਰ ਲਏ ਨੇ ਔਰ ਤੁਸੀਂ ਬੱਸਾਂ ਤੇ, ਟਰਾਲੀਆਂ ਤੇ, ਕਾਰਾਂ ਤੇ, ਜੀਪਾਂ ਤੇ, ਮੋਟਰਸਾਈਕਲਾਂ ਤੇ, ਜੋ ਵੀ ਤੁਹਾਡੇ ਕੋਲ ਸਾਧਨ ਹੈ, ਮੇਰੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ, ਮੇਰੇ ਸੱਦੇ ਨੂੰ ਪ੍ਰਵਾਨ ਕਰਦਿਆਂ ਹੋਇਆਂ ਕੱਲ ਨੌ ਵਜੇ ਤੱਕ ਵਹੀਰਾਂ ਘੱਤ ਕੇ ਬਾਸਰਕੇ ਮੰਡੀ ਦੇ ਵਿੱਚ ਪਹੁੰਚਣਾ ਹੈ ਔਰ ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਜਿਹੜਾ ਆ ਤੁਹਾਨੂੰ ਸਾਰਿਆਂ ਨੂੰ ਸੰਬੋਧਨ ਹੋਣਗੇ। ਤੁਹਾਡੇ ਮੈਂ ਵੀ ਉੱਥੇ ਖੁੱਲੇ ਦਰਸ਼ਨ ਕਰਾਂਗਾ, ਕਿਉਂਕਿ ਮੈਂ ਤੁਹਾਨੂੰ ਸਮਾਂ ਬਹੁਤ ਘੱਟ ਦੇ ਸਕਿਆ ਹਾਂ, ਕਿਉਂਕਿ ਨੌ ਹਲਕੇ ਨੇ, ਉਹਨਾਂ ਦੇ ਵਿੱਚ ਜਾਣਾ, ਉਹਨਾਂ ਦੇ ਵਿੱਚ ਵਿਚਰਨਾ, ਉਹਨਾਂ ਦੇ ਵਿੱਚ ਪ੍ਰੋਗਰਾਮ ਕਰਨਾ ਵੀ ਬਹੁਤ ਜ਼ਰੂਰੀ ਸੀ। ਤੇ ਆਓ ਕੱਲ ਨੂੰ ShiromaniAkaliDal ਦੇ ਸਮਰਥਕੋ, ਵੋਟਰੋ, ਸਪੋਰਟਰੋ, ਹਲਕਾ ਖੇਮਕਰਨ ਦੇ ਵਾਸੀਓ, ਤੁਹਾਡੀ ਇੱਜ਼ਤ ਦਾ ਸਵਾਲ ਹੈ, ਤੁਹਾਡਾ ਘਰ ਦਾ ਸਵਾਲ ਹੈ, ਤੁਹਾਡੇ ਮਾਣ ਤੇ ਸਨਮਾਨ ਦਾ ਸਵਾਲ ਹੈ। ਤੇ ਜਦੋਂ ਅਜਿਹਾ ਸਵਾਲ ਹੋਵੇ ਤੇ ਫਿਰ ਕੁਛ ਨਹੀਂ ਦੇਖੀਦਾ, ਕੇਵਲ ਤੇ ਕੇਵਲ ਅਣਖ ਤੇ ਗੈਰਤ ਤੇ ਇੱਜ਼ਤ ਦੇਖੀਦੀ ਹੈ ਕਿ ਅੱਜ ਸਾਡੇ ਘਰ ਦੇ ਵਿੱਚ ਮਾਣ ਸਨਮਾਨ ਆਇਆ ਹੈ। ਤੇ ਕੱਲ ਨੂੰ ਵਹੀਰਾਂ ਘੱਤ ਕੇ ਪਹੁੰਚੋ। ਤੇ ਇੱਕ ਜੂਨ ਨੂੰ ਦਿਨ ਬਹੁਤ ਮਾੜਾ ਹੈ। ਜਾਣ ਬੁੱਝ ਕੇ ਸ਼ਾਇਦ ਰੱਖਿਆ ਗਿਆ ਕਿ ਵੋਟਾਂ ਵਾਲਾ ਦਿਨ ਇੱਕ ਜੂਨ, ਜਦੋਂ ਅੱਜ ਤੋਂ ਚਾਲੀ ਸਾਲ ਪਹਿਲਾਂ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ ਸੀ, ਸਿੱਖ ਨਹੀਂ ਭੁੱਲ ਸਕਦੇ, ਉਹ ਦਿਨ ਰੱਖਿਆ ਗਿਆ ਹੈ। ਪਰ ਉਸ ਦਿਨ ਵੀ ਵਹੀਰਾਂ ਘੱਤ ਕੇ ਕੋਈ ਵੋਟ ਵੀ ਭੁਗਤਣੋਂ ਨਾ ਰਹੇ, ਕੋਈ ਵੋਟ ਵੀ, ਕੋਈ ਵੋਟ ਵੀ ਭੁਗਤਣੋਂ ਨਾ ਰਹਿ ਜੇ, ਇਹ ਮੇਰੀ ਬੇਨਤੀ ਹੈ। ਸਾਰੇ ਤਗੜੇ ਹੋ ਕੇ ਆਓ। ਉਨੱਤੀ ਮਈ ਕੱਲ੍ਹ ਨੂੰ, ਦਿਨ ਬੁੱਧਵਾਰ ਨੂੰ, ਸਮਾਂ ਨੌਂ ਵਜੇ, ਪਿੰਡ ਬਾਸਰਕੇ ਮੰਡੀ, ਉੱਥੇ ਜ਼ਰੂਰ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।